ਜਿਸ ਕਾਰਜ ਲਈ ਅਸੀਂ ਇਕੱਤਰ ਹੋਏ ਹਾਂ ਜੀ, 408 ਜਿਹੜੇ ਘਰ ਨੇ ਕੱਚੇ ਮਕਾਨਾਂ ਦਾ ਪੈਸਾ ਜਿਹੜਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੋਨਾਂ ਦੇ ਯੋਗਦਾਨ ਦੇ ਨਾਲ ਜਿਹੜਾ ਮਿਲ ਕੇ 1.5 ਲੱਖ, ਜਿਹਦੇ ਵਿੱਚ ਕੀ ਸੈਂਟਰ ਗਵਰਨਮੈਂਟ ਦਾ 1 ਲੱਖ ਰੁਪਇਆ, ਪੰਜਾਬ ਸਰਕਾਰ ਦਾ 4 ਕਰੋੜ 80 ਲੱਖ ਰੁਪਏ ਜਿਹੜੇ ਪੰਜਾਬ ਸਰਕਾਰ ਵੱਲੋਂ ਇਹਦੇ ਵਿੱਚ ਯੋਗਦਾਨ ਪਾਇਆ ਗਿਆ। ਕੁੱਲ ਰਾਸ਼ੀ, ਕਿਉਂਕਿ ਬਹੁਤ ਸਾਰੇ ਘਰਾਂ ਦੀ ਜਿਹੜੀ ਰਿਕੁਐਸਟ ਹੈ, ਬਹੁਤ ਸਾਰੇ ਲੋਕਾਂ ਵੱਲੋਂ ਇਹ ਸਾਡੇ ਕੋਲ ਆ ਕੇ ਹੁੰਦਾ ਵੀ ਸਾਡੇ ਮਕਾਨ ਕੱਚੇ ਨੇ, ਮਕਾਨਾਂ ਦੀ ਸਮੱਸਿਆ ਹੈ, ਤੇ ਇੰਨੀ ਵੱਡੀ ਗਿਣਤੀ ਵਿੱਚ ਜਲਦੀ ਕਿਤੇ ਜੀ ਇੰਨੇ ਮਕਾਨ ਕਦੀ ਵੀ ਨਹੀਂ ਪਾਸ ਹੋਏ ਵੀ 408 ਘਰਾਂ ਦੇ 2.5-2.5 ਲੱਖ ਰੁਪਏ ਮਨਜ਼ੂਰ ਹੋ ਗਏ ਹੋਣ। 10 ਕਰੋੜ 20 ਲੱਖ ਰੁਪਏ ਜਿਹੜਾ ਹੈਗਾ ਇਹ ਤੁਹਾਡੇ ਖਾਤਿਆਂ ਦੇ ਵਿੱਚ 2.5-2.5 ਲੱਖ ਹਰੇਕ ਦੇ ਖਾਤੇ 'ਚ ਆਉਣਾ ਜੀ। ਸੋ ਇਹ ਬੜਾ ਅੱਛਾ ਕਾਰਜ ਹੈ। ਆਫੀਸਰਸ ਦਾ ਬੜਾ ਜਿਹੜਾ ਹਿੰਮਤ ਮਾਰ ਕੇ ਸਾਰਾ ਕੰਮ ਕਰਵਾ ਲਿਆ, ਉਹਨਾਂ ਨੂੰ ਵੀ ਬੜਾ ਇਹ ਤਾਂ ਕੀਤੀ ਜਾਂਦੀ ਹੈ ਵੀ ਕਈ ਵਾਰੀ ਘਰ ਹੁੰਦੇ ਹੋਏ ਵੀ ਅਸੀਂ 2.5 ਲੱਖ ਰੁਪਇਆ ਲੈ ਲੈਂਦੇ ਹਾਂ, ਤਾਂ ਜਿਹਦਾ ਨਹੀਂ ਹੁੰਦਾ ਉਹ ਰਹਿ ਜਾਂਦਾ। ਨਾਲ ਨਾਲ ਤੁਸੀਂ ਘਰ ਬਣਾਈ ਜਾਣਾ, ਫੋਟੋਆਂ ਭੇਜਦੇ ਰਹਿਣਾ, ਤੁਹਾਡੀ ਜਿਹੜੀ ਰਾਸ਼ੀ ਹੈ ਉਹ ਜਾਰੀ ਹੁੰਦੀ ਰਹੂਗੀ ਜੀ। ਵਿੱਚ ਅਸੀਂ ਇੱਕ ਤੁਹਾਡੇ ਬੱਚਿਆਂ ਦੇ ਖੇਡਣ ਵਾਸਤੇ ਪੰਜਾਬ ਪੱਧਰੀ ਵੱਡਾ ਸਟੇਡੀਅਮ ਸ਼ਹਿਰ ਦੇ ਵਿੱਚ ਬਣਾਉਣ ਦਾ ਜਿਹੜਾ ਪ੍ਰਸਤਾਵ ਰੱਖਾਂਗੇ। ਪੰਜਾਬ ਪੱਧਰੀ ਸਟੇਡੀਅਮ ਸ਼ਹਿਰ ਦੇ ਸੁੰਦਰੀਕਰਨ ਵਾਸਤੇ ਕੰਮ ਕਰ ਰਹੇ ਹਾਂ। ਤੁਹਾਡੇ ਪੀਣ ਵਾਲੇ ਪਾਣੀ ਲਈ ਤੁਹਾਨੂੰ ਪਤਾ ਹੋਣਾ ਵੀ ਕਜੌਲੀ ਵਾਟਰ ਮੈਂ 3 ਸਾਲ ਪਹਿਲਾਂ ਹੀ ਪਾਸ ਕਰਵਾ ਲਿਆ ਸੀ। ਹੁਣ ਹੌਲੀ ਹੌਲੀ ਬਹੁਤ ਥਾਂ ਤੇ ਅਫਸਰ ਸਲੋ ਵੀ ਕੰਮ ਕਰਦੇ, ਹੌਲੀ ਕਰਦੇ ਨੇ, ਉਹ ਵੀ ਕੰਮ ਉਹਦਾ ਵਿਛਣਾ ਸ਼ੁਰੂ ਹੋ ਗਿਆ। ਸਾਲ ਦੇ ਵਿੱਚ ਬਹੁਤ ਸਾਰੇ ਏਰੀਏ ਨੂੰ ਕਜੌਲੀ ਤੋਂ ਪਾਣੀ ਆਊਗਾ। ਟਿਊਬਵੈੱਲ ਦੀ ਉੱਥੇ ਲੋੜ ਹੀ ਨਹੀਂ ਪੈਣੀ, ਪਰ ਜਿੱਥੇ ਟਿਊਬਵੈੱਲ ਦੀ ਲੋੜ ਆ, ਟਿਊਬਵੈੱਲ ਵੀ ਲੱਗ ਰਹੇ। 408 ਕੱਚੇ ਮਕਾਨ ਪੱਕੇ ਹੋ ਗਏ ਹੈ ਤੇ ਇਹ ਸਰਕਾਰ ਦਾ ਉੱਪਰੋਂ ਕੰਮ ਹੋਇਆ, ਜਿਹੜੇ ਕਮੇਟੀ ਦੇ ਵੀ ਕੰਮ ਹੋਣ ਵਾਲੇ ਨੇ, ਇੱਥੋਂ ਅਸੀਂ ਪੂਰਾ ਕਰਕੇ ਸਾਰਾ ਜਿਹੜਾ ਸਾਹ ਲਵਾਂਗੇ। ਅਸੀਂ ਤਾਂ ਮਹੀਨੇ 2 ਮਹੀਨੇ 'ਚ 35 ਸੜਕਾਂ ਬਣਾ ਦੀਆਂ ਜੀ, ਸਾਲ 'ਚ ਤਾਂ ਅਸੀਂ ਕੁਛ ਨਹੀਂ ਕੁਛ ਕਰ ਦੇਵਾਂਗੇ। ਸਾਡੇ ਹੱਥ ਹੀ ਹੁਣ ਆਈ ਹੈ ਕਮੇਟੀ। ਸੋ ਤੁਹਾਡੀ ਲੋਕਾਂ ਦੀ, ਭਰਾਵਾਂ ਦੀ ਭਰੋਸਾ ਰੱਖਣ ਲਈ ਭਰੋਸਾ ਹੀ ਰੱਖਿਓ, ਤੁਹਾਡੀ ਸੇਵਾ 'ਚ ਹੀ ਲੱਗੇ ਹੋਏ ਹਾਂ। ਮੁਬਾਰਕਾਂ ਸਾਰਿਆਂ ਨੂੰ, ਸਾਰਿਆਂ ਨੂੰ ਮੁਬਾਰਕਾਂ। ਕੋਈ ਬਾਈਟ ਤੁਹਾਨੂੰ ਚਾਹੀਦੀ ਹੈ ਜੀ? ਸੋ 400 ਜਿਹੜੇ 8 ਮਕਾਨ ਨੇ, ਕੱਚੇ ਘਰ ਨੇ ਸਿਰਫ ਖਰੜ ਸ਼ਹਿਰ ਦੇ, ਅਸੀਂ 2.5 ਲੱਖ ਰੁਪਇਆ ਹਰ ਜਿਹੜਾ ਪਰਿਵਾਰ ਨੂੰ ਹੈ ਉਹ ਅੱਜ ਉਹਨਾਂ ਨੂੰ ਸੌਂਪਿਆ ਗਿਆ, ਉਹਨਾਂ ਦੇ ਪੱਤਰ ਸੌਂਪੇ ਗਏ ਨੇ, ਜਿਹਦੇ 'ਚ ਸੈਂਟਰ ਤੇ ਪੰਜਾਬ ਸਰਕਾਰ ਦੇ ਦੋਵਾਂ ਦੇ ਯੋਗਦਾਨ ਦੇ ਨਾਲ ਉਹਨਾਂ ਦੇ ਜਿਹੜੇ ਕੱਚੇ ਮਕਾਨ ਬਣਾਏ ਜਾ ਰਹੇ ਨੇ। ਖਰੜ ਹਲਕੇ ਵਿੱਚ ਜੀ ਅਸੀਂ ਪਿੱਛੇ ਜਿਹੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਚੈੱਕ ਨੇ ਕੱਚੇ ਮਕਾਨਾਂ ਦੇ ਵੰਡੇ ਸੀ ਤੇ ਸ਼ਹਿਰ 'ਚ ਬੜੀ ਵੱਡੀ ਮੰਗ ਸੀ ਕੱਚੇ ਮਕਾਨਾਂ ਦੀ ਕਿ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ।
ਤੇ ਮੇਰੇ ਖਿਆਲ 'ਚ ਕਾਫੀ ਵੱਡੀ ਗਿਣਤੀ ਹੈ, 10 ਕਰੋੜ ਤੋਂ ਉੱਪਰ ਦੀ ਜਿਹੜੀ ਰਾਸ਼ੀ ਹੈ ਉਹ ਜਾਰੀ ਕੀਤੀ ਗਈ ਹੈ ਕੱਚੇ ਮਕਾਨਾਂ ਵਾਸਤੇ। ਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਇਸ ਉੱਪਰ। ਲੋਕਾਂ ਦੇ ਵਿੱਚ ਜਿਹੜੀ ਰਾਹਤ ਹੈ, ਲੋਕਾਂ ਨੂੰ ਬੜੀ ਸਮੱਸਿਆ ਸੀ ਜੀ ਬਾਰਿਸ਼ਾਂ ਦੇ ਵਿੱਚ, ਬਹੁਤ ਸਾਰਿਆਂ ਦੇ ਜਿਹੜੇ ਸਾਡੇ ਕੋਲ ਪਰਸਨਲੀ ਵੀ ਕਿੰਨੀਆਂ ਸਮੱਸਿਆਵਾਂ ਤਾਂ ਮੇਰੇ ਕੋਲ ਹੀ ਆਈਆਂ ਨੇ ਕਿ ਸਾਡਾ ਮਕਾਨ ਹੈ, ਛੱਤ ਖਰਾਬ ਹੋਈ ਹੋਈ ਹੈ, ਘਰ ਢਹਿਣ ਵਾਲਾ ਹੈ। ਤੇ ਮੈਨੂੰ ਬੜੀ ਇਸ ਤਰ੍ਹਾਂ ਰਾਹਤ ਮੈਨੂੰ ਖੁਦ ਨੂੰ ਵੀ ਮਿਲੀ ਹੈ ਤੇ ਲੋਕਾਂ ਨੂੰ ਵੀ ਜਿਹੜੀ ਰਾਹਤ ਮਿਲੀ ਹੈ ਜੀ।
ਖਰੜ ਹਲਕੇ 'ਚ ਹੋਰ ਵੀ ਘਰ ਹੈਗੇ ਆ ਬੇਘਰੇ ਜਾਂ ਕੱਚੇ ਵਾਲੇ ਉਹਨਾਂ ਦੇ ਕੇਸਿਸ?
ਦੇਖੋ, ਸਾਡੇ ਕੋਲ ਜਿੰਨੇ ਕੇਸਸ ਆਇਡੈਂਟੀਫਾਈ ਹੋਏ ਸੀ 400 ਤੋਂ 500, ਉਹਦੇ 'ਚ ਅਸੀਂ 408 ਦੇ ਮਨਜ਼ੂਰੀ ਲੈ ਲਈ ਹੈ ਜੀ। ਮੇਰੇ ਖਿਆਲ 'ਚ ਇਹ 400 ਦੀ ਗਿਣਤੀ ਬੜੀ ਵੱਡੀ ਹੈ ਤੇ ਅੱਗੇ ਜਿਵੇਂ ਜਿਵੇਂ ਆਊਗੀ ਆਪਾਂ ਅੱਗੇ ਹੋਰ ਪ੍ਰਪੋਜ਼ਲ ਜਿਹੜੀਆਂ ਉਹ ਭੇਜਦੇ ਰਵਾਂਗੇ। ਆਪਾਂ ਆਪਣਾ ਕੰਮ ਕਰਨਾ ਜੀ, ਤੇ ਮੈਨੂੰ ਨਹੀਂ ਲੱਗਦਾ ਵੀ ਮੈਂ ਕੋਈ ਕੰਮ ਕਰਨਾ ਚਾਹਾਂ ਉਹ ਨਹੀਂ ਹੁੰਦਾ। ਜਿੰਨੇ ਵੀ ਕੰਮ ਮੈਂ ਸ਼ਹਿਰ ਵਾਸਤੇ ਲਿਆਉਣੇ, ਚਾਹੇ ਕਜੌਲੀ ਵਾਟਰ ਹੈ, ਚਾਹੇ STP ਦਾ ਪ੍ਰੋਜੈਕਟ, ਉਹ ਸਾਰੇ ਕੰਮ ਕਾਮਯਾਬ ਹੋ ਹੀ ਗਏ ਨੇ ਤੇ ਸ਼ਹਿਰ ਲੱਗੇ ਹੋਏ ਆ ਜੀ। ਬਹੁਤ ਸਾਰੀਆਂ ਜਿਹੜੀਆਂ ਸੜਕਾਂ ਦੀਆਂ ਲੋਕਾਂ ਨੂੰ ਸਮੱਸਿਆ।
ਕੀ ਸ਼ੇਅਰ ਹੈ ਜੀ ਇਹਦੇ ਵਿੱਚ ਸੈਂਟਰ ਦਾ ਔਰ ਸਟੇਟ ਦਾ ਤੁਹਾਡਾ ਜਿਹੜਾ?
ਇਹ 60-40 ਹੈ ਜੀ।
ਅੱਛਾ ਜੀ।
ਹਾਂਜੀ।
ਪੰਜਾਬ ਸਰਕਾਰ ਦਾ ਕਿੰਨਾ ਪੈਸਾ?
40% ਜਿਹੜਾ ਪੰਜਾਬ ਸਰਕਾਰ।
ਕਿੰਨੀ ਅਮਾਉਂਟ ਹੈ?
ਇਲੈਕਸ਼ਨ ਕੀ ਉਮੀਦ ਕਰਦੇ ਹੋ ਆਪ?
ਜਿੱਤ ਜਾਣੇ ਅਸੀਂ, ਪਾਰਟੀ ਨੇ ਜਿੱਤਣਾ ਹੀ ਹੈ ਜੀ। ਪਾਰਟੀ ਮਿਹਨਤ ਕਰ ਰਹੀ ਹੈ, ਉੱਥੇ ਬਹੁਤ ਅੱਛੇ ਉਮੀਦਵਾਰ ਨੇ ਤੇ ਆਮ ਆਦਮੀ ਪਾਰਟੀ ਇਲੈਕਸ਼ਨ ਦੇ ਵਿੱਚ ਜੀ।
ਧੱਕੇਸ਼ਾਹੀ ਦੇ ਇਲਜ਼ਾਮ ਵੀ ਲੱਗ ਰਹੇ ਆ ਲੋਕ।
ਇਹ ਤਾਂ ਲੱਗਦੇ ਹੀ ਹੁੰਦੇ ਜੀ, ਇਹ ਇਲਜ਼ਾਮਾਂ ਦਾ ਮੂੰਹ ਸਿਰ ਨਹੀਂ ਹੁੰਦਾ ਨਾ। ਹੁਣ ਜਿਹੜੀ ਸਰਕਾਰ ਮੌਜੂਦਾ ਉਹਨੇ ਆਪਣੀ ਮਿਹਨਤ ਕਰਨੀ ਹੈ, ਉਹਨੇ ਆਪਣਾ ਜ਼ੋਰ ਸ਼ੋਰ ਨਾਲ ਦੱਸਣਾ ਵੀ ਅਸੀਂ ਕੀ ਕੰਮ ਕਰ ਰਹੇ ਹਾਂ, ਬਸ ਉਹ ਦੱਸਣ ਨੂੰ ਹੀ ਮੈਨੂੰ ਲੱਗਿਆ ਵਿਰੋਧੀ ਧਿਰ ਨੂੰ ਧੱਕਾ ਲੱਗਦਾ ਹੋਣਾ ਇਹ ਤਾਂ।